ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਝੋਨੇ ਦੀ ਫਸਲ ਵਿੱਚ ਜ਼ਿੰਕ ਦਾ ਦੇਖੋ ਕਿਸਾਨ ਭਰਾ ਪਾਉਂਦੇ ਹੈਗੇ ਆ ਹਨਾ, ਚਾਹੇ ਤੇਤੀ ਪਾਵੇ, ਚਾਹੇ ਕੋਈ ਇੱਕੀ ਪਾਵੇ, ਚਾਹੇ ਉਨਤਾਲੀ ਪੁਆਇੰਟ ਪੰਜ ਪਾਵੇ। ਇਸ ਸਾਲ ਉਨਤਾਲੀ ਪੁਆਇੰਟ ਜਿਹੜੀ ਪੰਜ ਜ਼ਿੰਕ ਹੈਗੀ ਆ, ਪਹਿਲਾਂ ਇਹਨਾਂ ਦੀ ਆਉਂਦੀ ਸੀ ਸੱਤ ਸੌ ਦੇ ਨਾਮ ਤੇ, ਹੁਣ ਇਹਨਾਂ ਨੇ ਦਿੱਤੀ ਹੈਗੀ ਆ ਯਾਰਾ ਪ੍ਰੋਕੋਟ ਜ਼ਿੰਕ, ਠੀਕ ਹੈ। ਤੇ ਇਹਦੇ ਵਿੱਚ ਜ਼ਿੰਕ ਹੀ ਹੈਗੀ ਆ ਇਕੱਲੀ, ਫਾਰਮੂਲੇਸ਼ਨ ਦਾ ਫਰਕ ਜਿਹੜਾ ਕੰਪਨੀ ਨੇ ਦੇਖੋ ਜ਼ਰੂਰ ਪਾਇਆ ਹੈਗਾ, ਠੀਕ ਹੈ। ਤੇ ਦੂਸਰੀ ਗੱਲ, ਯਾਰਾ ਇੱਕ ਇਸ ਤਰ੍ਹਾਂ ਦੀ ਕੰਪਨੀ ਹੈਗੀ ਹੈ ਜੋ ਫਰਟੀਲਾਈਜ਼ਰ ਦੇ ਵਿੱਚ ਹੈ ਨਾ ਜੋ ਤੱਤਾਂ ਵਾਲੀਆਂ ਚੀਜ਼ਾਂ ਨੇ, ਚਾਹੇ ਕੈਲਸ਼ੀਅਮ ਹੈ, ਚਾਹੇ ਮੈਗਨੀਸ਼ੀਅਮ ਹੈ, ਚਾਹੇ ਮੈਗਨੀਜ਼ ਹੈ, ਠੀਕ ਹੈ, ਜਿੰਨੇ ਵੀ ਨਿਊਟ੍ਰੀਐਂਟ ਹੈਗੇ ਆ, ਛੋਟੇ ਤੱਤ ਹੈਗੇ ਆ, ਜਿਨ੍ਹਾਂ ਨੂੰ ਜ਼ਮੀਨ ਦੀ ਸਭ ਤੋਂ ਜ਼ਿਆਦਾ ਲੋੜ ਆ, ਉਹਨਾਂ ਦੇ ਵਿੱਚ ਇੱਕ ਕੰਪਨੀ ਮਾਹਿਰ ਕੰਪਨੀ ਹੈਗੀ ਆ। ਤੇ ਆਪਾਂ ਨੇ ਵੀ ਜਿਹੜੀ ਇਹ ਜ਼ਿੰਕ ਜਿਹੜੀ ਵਰਤੀ ਹੈਗੀ ਆ ਯਾਰਾ ਦੀ। ਤੇ ਇਸ ਜ਼ਿੰਕ ਦੇ ਵਿੱਚ ਇੱਕ ਤਾਂ ਛਿੱਟਾ ਦੇਣ ਵੇਲੇ ਪ੍ਰੋਬਲਮ ਨਹੀਂ ਆਉਂਦੀ ਹੈਗੀ, ਠੀਕ ਹੈ। ਤੇ ਜਿਹੜੀਆਂ ਦੂਸਰੀਆਂ ਜ਼ਿੰਕਾਂ ਨੇ ਬਾਈ, ਜਿਵੇਂ ਲਾ ਲਓ ਤੇਤੀ ਲਾ ਲਓ, ਇੱਕੀ ਲਾ ਲਓ ਹੈ ਨਾ, ਉਹਨਾਂ ਨੂੰ ਛਿੱਟਾ ਦੇਣ ਦੇ ਵਿੱਚ ਪ੍ਰੋਬਲਮ ਆਉਂਦੀ, ਕਿਤੇ ਨਾ ਕਿਤੇ ਪਾਊਡਰ ਜਿਹਾ ਹੁੰਦਾ। ਇਹ ਯੂਰੀਆ ਦੇ ਨਾਲ ਹੀ ਜਿਹੜੀ ਲੇਪ ਹੋ ਜਾਂਦੀ ਹੈ, ਇਹਦੇ ਵਿੱਚ ਥੋੜ੍ਹੀ ਮੋਟੀ ਤੇਲ ਦੀ ਮਾਤਰਾ ਵੀ ਜਿਹੜੀ ਜ਼ਰੂਰ ਹੈਗੀ ਹੈ, ਠੀਕ ਹੈ। ਦੂਸਰੀਆਂ ਜ਼ਿੰਕਾਂ ਦੇ ਮੁਕਾਬਲੇ ਜਦੋਂ ਬੰਦਾ ਛਿੱਟਾ ਦਿੰਦਾ ਹੈ ਨਾ, ਇਹ ਉਦੋਂ ਮੰਨ ਕੇ ਚੱਲ ਤੇਲ ਜੇ ਵਾਂਗੂ ਹੱਥਾਂ ਦੇ ਉੱਪਰ ਜਿਹੜੀ ਚਿਪਕ ਜਾਂਦੀ ਹੈ। ਤੇ ਇਸ ਜ਼ਿੰਕ ਦੇ ਜਿਹੜੇ ਜੋ ਗੁਣ ਹੈਗੇ ਆ, ਪਹਿਲਾ ਗੁਣ ਇਹ ਹੈ ਵੀ ਜਦੋਂ ਆਪਾਂ ਛਿੱਟਾ ਦਿੱਤਾ ਹੈ ਨਾ ਜ਼ਮੀਨ 'ਤੇ, ਇੱਕ ਤਾਂ ਸਭ ਤੋਂ ਪਹਿਲਾਂ ਜਿਹੜੀ ਇਹ ਵਹਿ ਵੀ ਜਾਂਦੇ ਆ ਤੇ ਉੱਪਰੋਂ ਇਹ ਲੇਪ ਵੀ ਬਣ ਜਾਂਦੇ, ਜਿਵੇਂ ਆਪਾਂ ਕਲੋਰੋ ਪਾ ਲਈ ਜਾਂ ਵਡੀਲਾ ਪਾ ਲਈ ਹੈ ਨਾ, ਉੱਪਰ ਤਹਿ ਜਿਹੀ ਬਣਾ ਦੇ, ਉੱਪਰ ਤੇਲ ਜਿਹੇ ਵਾਂਗੂ ਖਿੜ ਜਾਂਦੀ ਹੈ। ਇਹ ਉੱਪਰ ਵੀ ਸਭ ਤੋਂ ਜ਼ਿਆਦਾ ਫੈਲਰਦੀ ਹੈ ਤੇ ਥੱਲੇ ਵੀ ਸਭ ਤੋਂ ਜ਼ਿਆਦਾ ਵਹਿੰਦੀ ਹੈਗੀ ਹੈ, ਠੀਕ ਹੈ। ਦੂਸਰੀ ਗੱਲ, ਜਦੋਂ ਦੇਖੋ ਬਈ ਜ਼ਿੰਕ ਪਾ ਲਈ ਹੈ ਨਾ, ਜੇ ਘੱਟ ਪਾਣੀ 'ਚ ਪਾ ਲਈ, ਜੇ ਜ਼ਿਆਦਾ 'ਚ ਪਾ ਲਈ, ਇੱਕ ਵਾਰੀ ਪਾਣੀ ਜਿਹੜਾ ਆਪਾਂ ਦੇਖੋ ਜ਼ਰੂਰ ਸੁਕਾਉਂਦੇ ਹਾਂ ਤੇ ਰਿਜ਼ਲਟ ਵੀ ਤੁਹਾਨੂੰ ਸਮੇਂ-ਸਮੇਂ ਦੇ ਨਾਲ ਆਪਾਂ ਜਿਹੜਾ ਸਾਂਝੇ ਕਰਦੇ ਰਹਾਂਗੇ, ਕਿਉਂਕਿ ਦੇਖੋ ਜੋ ਵੀ ਬਾਈ ਆਪਣੀ ਹੈ ਨਾ ਕ੍ਰੌਪ ਪ੍ਰੈਕਟਿਸ ਹੈਗੀ ਆ ਨਾ, ਆਪਾਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਦੇਖੋ ਸਾਂਝੀ ਜ਼ਰੂਰ ਕਰਦੇ ਹੈਗੇ ਆ ਤੇ ਹੋਰ ਵੀ ਕਿਸਾਨ ਭਰਾਵਾਂ ਦੇ ਤਜਰਬੇ ਜਿਹੜੇ ਆਪਾਂ ਸਾਂਝੇ ਕਰਦੇ ਹਾਂ। ਤੇ ਇਸ ਜ਼ਿੰਕ ਦਾ ਪਹਿਲਾ ਕਾਰਨ ਛਿੱਟਾ ਦੇਣਾ ਬੜਾ ਸੁਖਾਲਾ ਹੈਗਾ, ਯੂਰੀਆ ਦੇ ਨਾਲ ਲੇਪ ਹੋ ਜਾਂਦੀ ਹੈ, ਆਇਲ ਦੀ ਮਾਤਰਾ ਵਧੀਆ ਹੈਗੀ ਹੈ, ਥੱਲੇ ਛੇਤੀ ਬਹਿੰਦੀ ਹੈ ਤੇ ਪਾਣੀ ਦੇ ਉੱਪਰ ਜ਼ਿਆਦਾ ਫੈਲਦੀ ਹੈਗੀ ਹੈ, ਠੀਕ ਹੈ। ਦੂਸਰੀ ਗੱਲ ਜੋ ਹੈਗਾ, ਇਹਦੇ ਵਿੱਚ ਜ਼ਿੰਕ ਦੀ ਮਾਤਰਾ ਹੈਗੀ ਹੈ ਜਿਹੜੀ ਉਹ ਉਨਤਾਲੀ ਪੁਆਇੰਟ ਪੰਜ ਜ਼ਿੰਕ ਹੈਗੀ ਆ।
ਝੋਨਾ ਫਟਾਰ ਤਾਂ ਹੀ ਕਰਦਾ ਹੈਗਾ ਜੇ, ਕਿਉਂਕਿ ਜ਼ਿੰਕ ਤੱਤ ਬੜਾ ਜਿਹੜਾ ਇੱਕ ਜ਼ਰੂਰੀ ਤੱਤ ਹੈਗਾ। ਅਤੇ ਇਹਦੀ ਜਿਹੜੇ ਮੈਂ ਰੇਟ ਦੀ ਗੱਲ ਕਰਾਂ, ਰੇਟ ਘੱਟੋ ਘੱਟ ਪੰਦਰਾਂ ਤੋਂ ਸੋਲਾਂ ਸੌ ਰੁਪਈਏ ਦੀ ਕਿੱਲੋ ਮਿਲਦੀ ਹੈਗੀ ਆ। ਅਤੇ ਜਿੱਥੋਂ ਵੀ ਤੁਸੀਂ ਲੈ ਰਹੇ ਹੈਗੇ ਹੋ, ਅਸਲੀ ਬਿੱਲ 'ਤੇ, ਪੱਕੇ ਬਿੱਲ 'ਤੇ ਲਓ। ਵਧੀਆ ਜ਼ਿੰਕ ਹੈਗੀ ਆ। ਅਤੇ ਦੇਖਦੇ ਹਾਂ ਕੰਮ ਕਿੰਨਾ ਕੁ ਕਰਦੀ ਹੈਗੀ ਆ, ਅਤੇ ਫਿਰ ਆਪਾਂ ਇਹਦੀ ਇੱਕ ਹੋਰ ਵੀਡੀਓ ਵੀ ਤੁਹਾਡੇ ਤੱਕ ਜਿਹੜੀ ਸਾਹਮਣੇ ਸਾਂਝੀ ਕਰਾਂਗੇ। ਅਤੇ ਕਾਫੀ ਕਿਸਾਨ ਭਰਾ ਸਵਾਲ ਵੀ ਕਰ ਰਹੇ ਸੀ ਬਾਈ ਪ੍ਰੋਕਟ ਜ਼ਿੰਕ ਹੈ ਕੀ ਹੈਗੀ ਆ, ਅਤੇ ਉਨਤਾਲੀ ਪੁਆਇੰਟ ਪੰਜ ਬਈ ਜ਼ਿੰਕ ਹੀ ਹੈਗੀ ਆ, ਹੋਰ ਇਹਦੇ ਵਿੱਚ ਕੁਛ ਨਹੀਂ ਹੈਗਾ। ਇਹਨਾਂ ਦੀ ਪਹਿਲਾਂ ਸੱਤ ਸੌ ਆਉਂਦੀ ਸੀ, ਸੱਤ ਸੌ ਦੇ ਨਾਮ 'ਤੇ ਗਿਆਰਾਂ ਸੱਤ ਸੌ ਆਉਂਦੀ ਸੀ, ਹੁਣ ਇਹਨਾਂ ਨੇ ਪ੍ਰੋਕਟ ਜ਼ਿੰਕ ਕੱਢਤੀ ਹੈ, ਉਨਤਾਲੀ ਪੁਆਇੰਟ ਪੰਜ ਹੈਗੀ ਆ। ਇਹਦੇ ਵਿੱਚ ਤੇਲ ਦੀ ਮਾਤਰਾ ਥੋੜ੍ਹੀ ਜਿਹੀ ਦਿੱਤੀ ਹੋਈ, ਜਿਹਦੇ ਨਾਲ ਇਹ ਵੈਲਰਦੀ ਜ਼ਿਆਦਾ ਆ ਅਤੇ ਥੱਲੇ ਜ਼ਿਆਦਾ ਬਹਿੰਦੀ, ਇੱਕ ਇਹਦਾ ਵਜ਼ਨ ਜ਼ਿਆਦਾ ਹੁੰਦਾ ਹੈਗਾ, ਠੀਕ ਹੈ। ਅਤੇ ਬਾਕੀ ਰਿਜ਼ਲਟ ਆਉਣ 'ਤੇ ਦੇਖਦੇ ਹਾਂ, ਹਫ਼ਤੇ ਦਸ ਦਿਨ ਪੰਦਰਾਂ ਦਿਨ ਬਾਅਦ ਕੀ ਇਹ ਇਹਦਾ ਰਿਜ਼ਲਟ ਮਿਲਦਾ ਹੈਗਾ, ਫਿਰ ਇੱਕ ਵੀਡੀਓ ਤੁਹਾਡੇ ਨਾਲ ਹੋਰ ਸਾਂਝੀ ਕਰਾਂਗੇ।